ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਟਾਈਮ ਦੇ ਵਿੱਚ ਹਰ ਘਰ ਦੇ ਵਿੱਚ ਚਿਪਸ ਜਿਹੜੇ ਆ ਉਹ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਆ। ਬੱਚੇ ਹੋਣ ਜਾਂ ਵੱਡੇ ਹੋਣ, ਇਹਦੇ ਸ਼ੌਕੀਨ ਜ਼ਰੂਰ ਹੁੰਦੇ ਆ। ਅੱਜ ਅਸੀਂ ਘਰ 'ਚ ਬਣਾਵਾਂਗੇ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਹ ਬਣ ਜਾਂਦੇ ਆ ਤੇ ਮਾਰਕੀਟ ਵਾਲਿਆਂ ਨਾਲੋਂ ਕਈ ਗੁਣਾ ਜ਼ਿਆਦਾ ਟੇਸਟੀ ਬਣਦੇ ਆ। ਇਸ ਦੇ ਲਈ ਮੈਂ ਜਿਹੜੇ ਅੱਜ ਕੱਲ੍ਹ ਤਾਜ਼ੇ ਵਾਲੇ ਆਲੂ ਆਏ ਆ, ਚਾਰ ਵੱਡੇ ਸਾਈਜ਼ ਦੇ ਆਲੂ ਲਏ ਤੇ ਇਹਨਾਂ ਨੂੰ ਕੱਟ ਕੇ ਆਪਾਂ ਪਾਣੀ 'ਚ ਰੱਖ ਲਿਆ। ਕੱਟ ਕੇ ਜਾਣੀ ਦੀ ਛਿੱਲ ਕੇ ਪਾਣੀ 'ਚ ਰੱਖ ਲਿਆ। ਇਸ ਦੇ ਬਾਅਦ ਇਸ ਤਰ੍ਹਾਂ ਇੱਕ ਭਾਂਡੇ ਦੇ ਵਿੱਚ ਪਾਣੀ ਲੈ ਲੈਣਾ ਤੇ ਜਿਹੜਾ ਚਿਪਸ ਬਣਾਉਣ ਵਾਲੀ ਸ਼ੇਪਰ ਆਉਂਦੀ ਹੈ, ਜੋ ਵੀ ਤੁਹਾਡੇ ਕੋਲੇ ਸ਼ੇਪ ਹੋਵੇ ਉਸ ਸ਼ੇਪ ਨੂੰ ਯੂਜ਼ ਕਰਕੇ ਤੁਸੀਂ ਇਸ ਤਰ੍ਹਾਂ ਆਲੂ ਨੂੰ ਚਿਪਸ ਦੀ ਸ਼ੇਪ ਜਿਹੜੀ ਆ ਉਹ ਦੇ ਦੇਣੀ ਆ। ਤੇ ਮੈਂ ਇੱਥੇ ਬਿਲਕੁਲ ਜਿਹੜਾ ਸਭ ਤੋਂ ਛੋਟਾ ਸਾਈਜ਼ ਹੁੰਦਾ ਉਹ ਵਾਲਾ ਯੂਜ਼ ਕਰ ਰਹੀ ਹਾਂ। ਵੈਸੇ ਮਾਰਕੀਟ 'ਚ ਤੁਹਾਨੂੰ ਇਹਦੀਆਂ ਬਹੁਤ ਸਾਰੀਆਂ ਕਿਸਮਾਂ ਜਿਹੜੀਆਂ ਚਿਪਸ ਦੀਆਂ ਮਿਲ ਜਾਣਗੀਆਂ, ਚਿਪਸ ਮੇਕਰ ਦੀਆਂ। ਤੇ ਹੁਣ ਜੀ ਇਹਨੂੰ ਆਪਾਂ ਇਸ ਤਰ੍ਹਾਂ ਪਾਣੀ ਦੇ ਵਿੱਚ ਹੀ ਥੱਲੇ ਰੱਖਣਾ ਹੈਗਾ ਹੈ ਤਾਂ ਕਿ ਆਲੂ ਸਾਡੇ ਕਾਲੇ ਨਾ ਹੋਣ। ਜਾਣੀ ਦੀ ਜਦੋਂ ਤੱਕ ਅਸੀਂ ਚਿਪਸ ਜਿਹੜੇ ਆ ਉਹ ਫਰਾਈ ਨਹੀਂ ਕਰਦੇਗੇ, ਓਨਾ ਟਾਈਮ ਤੱਕ ਤੁਸੀਂ ਇਸ ਨੂੰ ਪਾਣੀ ਦੇ ਵਿੱਚ ਹੀ ਰੱਖੀ ਜਾਣਾ ਵਾ। ਪਹਿਲਾਂ ਛਿੱਲ ਕੇ, ਫਿਰ ਉਸ ਤੋਂ ਬਾਅਦ ਇਸ ਤਰ੍ਹਾਂ ਬਣਾ ਕੇ, ਫਿਰ ਤਿੰਨ ਚਾਰ ਵਾਰੀ ਪਾਣੀ ਇਹਦਾ ਆਪਾਂ ਕੱਢ ਦਿਆਂਗੇ। ਤੇ ਟਰਾਂਸਪੇਰੈਂਟ ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਟਰਾਂਸਪੇਰੈਂਟ ਹੈ। ਫਿਰ ਇਸ ਤਰ੍ਹਾਂ ਤਿੰਨ ਚਾਰ ਪਾਣੀ ਇਹਦੇ ਕੱਢ ਦੇਣੇ ਕਿਉਂਕਿ ਇਹਦੇ 'ਚ ਬਹੁਤ ਜ਼ਿਆਦਾ ਸਟਾਰਚ ਹੁੰਦਾ ਵਾ। ਪਰ ਇਹ ਪਾਣੀ ਤੁਸੀਂ ਆਪਣੇ ਬੂਟਿਆਂ ਨੂੰ ਦੇ ਦੇਣਾ ਵਾ, ਡੋਲ੍ਹਣਾ ਨਹੀਂ ਹੈ। ਤੇ ਇੱਧਰ ਇੱਕ ਭਾਂਡੇ 'ਚ ਆਪਾਂ ਪਾਣੀ ਗਰਮ ਹੋਣ ਲਈ ਰੱਖ ਦੇਣਾ ਗੈਸ ਤੇ। ਤੇ ਜਿਹੜੇ ਆਲੂ ਅਸੀਂ ਪਾਣੀ ਦੇ ਵਿੱਚ ਰੱਖੇ ਸੀ ਉਹ ਇੱਕ ਸਟੇਨਰ ਦੇ ਵਿੱਚ ਹੁਣ ਟਰਾਂਸਫਰ ਕਰ ਦੇਣੇ ਆ। ਤੇ ਪਾਣੀ ਥੋੜ੍ਹਾ ਜਿਹਾ ਗਰਮ ਹੋ ਗਿਆ ਜਦੋਂ ਸਾਡਾ, ਇਹਦੇ 'ਚ ਆਪਾਂ ਇੱਕ ਟੁਕੜਾ ਫਟਕੜੀ ਦਾ ਪਾ ਦੇਣਾ ਵਾ। ਇਹ ਫਟਕੜੀ ਨੂੰ ਪਾ ਕੇ ਆਪਾਂ ਇਹਦੇ ਵਿੱਚ ਦੋ ਇਸ ਤਰ੍ਹਾਂ ਰਾਊਂਡ ਘੁਮਾ ਦੇਣੇ ਆ ਸਾਰੇ ਪਾਣੀ ਦੇ ਵਿੱਚ। ਇਹਨੂੰ ਬਹੁਤ ਜ਼ਿਆਦਾ ਲੰਬਾ ਟਾਈਮ ਤੱਕ ਪਾਣੀ 'ਚ ਨਹੀਂ ਰੱਖਣਾ, ਯਾਨੀ ਦੀ ਪੰਜ ਛੇ ਸੈਕਿੰਡ ਤੁਸੀਂ ਇਹਨੂੰ ਪਾਣੀ 'ਚ ਰੱਖਣਾ ਤੇ ਫਿਰ ਨਾਲ ਹੀ ਇਹਨੂੰ ਬਾਹਰ ਕੱਢ ਦੇਣਾ। ਫਿਰ ਆਪਾਂ ਇਹਦੇ ਵਿੱਚ ਪਾ ਦਿਆਂਗੇ ਲੂਣ। ਇਹ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਪਾ ਦੇਣਾ। ਮੈਂ ਡੇਢ ਚਮਚ ਦੇ ਕਰੀਬ ਇੱਥੇ ਪਾਇਆ ਵਾ। ਇਹਦੇ ਨਾਲ ਕੀ ਹੈ ਕਿ ਚਿਪਸ ਬਹੁਤ ਜ਼ਿਆਦਾ ਟੇਸਟੀ ਬਣਦੇ ਆ ਤੇ ਤੁਹਾਨੂੰ ਐਕਸਟਰਾ ਲੂਣ ਜਿਹੜਾ ਹੈ ਉਹ ਐਡ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਤੇ ਪਾਣੀ ਜਿਵੇਂ ਸਾਡਾ ਗਰਮ ਹੋਇਆ ਤਾਂ ਆਪਾਂ ਇਹਦੇ 'ਚ ਆਲੂ ਪਾ ਦਿੱਤੇ ਆ। ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਡੁੱਬ ਜਾਣ ਤੇ ਇਹਨਾਂ ਨੂੰ ਹਿਲਾਉਣਾ ਜਲਾਉਣਾ ਬਿਲਕੁਲ ਨਹੀਂ ਹੈ। ਪੰਜ ਮਿੰਟ ਤੱਕ ਆਪਾਂ ਇਹਨੂੰ ਇਦਾਂ ਹੀ ਪਕਾਇਆ। ਪੰਜ ਮਿੰਟ ਦੇ ਬਾਅਦ ਇਸ ਤਰ੍ਹਾਂ ਤੁਸੀਂ ਇਹਨੂੰ ਉੱਪਰ ਨੀਚੇ ਕਰ ਦੇਣਾ ਤਾਂ ਕਿ ਜਿਹੜੇ ਉੱਪਰ ਵਾਲੇ ਆ ਉਹ ਵੀ ਚੰਗੀ ਤਰ੍ਹਾਂ ਪੱਕ ਜਾਣ। ਤਕਰੀਬਨ ਇਹਨੂੰ ਆਪਾਂ ਮੀਡੀਅਮ ਫਲੇਮ ਦੇ ਉੱਪਰ ਸੱਤ ਮਿੰਟ ਤੱਕ ਮੈਂ ਪਕਾਇਆ ਵਾ। ਸੱਤ ਮਿੰਟ ਦੇ ਬਾਅਦ ਇਸ ਤਰ੍ਹਾਂ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਕਿ ਇਹ ਆਸਾਨੀ ਨਾਲ ਟੁੱਟ ਰਿਹਾ, ਜਾਣੀ ਦੀ ਇਹ ਪੱਕਿਆ ਨਹੀਂ ਹੋਣਾ ਚਾਹੀਦਾ, ਪਰ ਬਹੁਤ ਹੀ ਈਜ਼ੀਲੀ ਟੁੱਟ ਰਿਹਾ। ਮੈਂ ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾਉਂਦੀ ਹਾਂ।
ਕਿ ਇਸ ਤਰ੍ਹਾਂ ਇਹਨੂੰ ਆਪਾਂ ਕਰੀਏ ਤਾਂ ਬਹੁਤ ਹੀ ਆਸਾਨੀ ਨਾਲ ਇਹ ਟੁੱਟ ਜਾਵੇ। ਇਸ ਸਟੇਜ ਤੇ ਬਿਲਕੁਲ ਰੈਡੀ ਹੈ ਤੇ ਗੈਸ ਦੀ ਫਲੇਮ ਨੂੰ ਆਪਾਂ ਬੰਦ ਕਰ ਦਿਆਂਗੇ, ਹੋਰ ਜ਼ਿਆਦਾ ਨਹੀਂ ਪਕਾਉਣਾਗਾ ਤੇ ਇਹਨੂੰ ਫਟਾਫਟ ਇੱਕ ਛਾਨਣੀ ਦੇ ਵਿੱਚ ਕੱਢ ਲਵਾਂਗੇ ਤਾਂ ਕਿ ਇਹ ਨਾਲ ਦੀ ਨਾਲ ਹੀ ਠੰਡੇ ਹੋ ਜਾਣ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਜੇ ਤੁਹਾਨੂੰ ਲੱਗੇ ਕਿ ਤੁਹਾਡੇ ਆਲੂ ਜਿਹੜੇ ਆ ਉਹ ਜ਼ਿਆਦਾ ਪੱਕ ਗਏ ਆ, ਜ਼ਿਆਦਾ ਟਾਈਮ ਤੁਸੀਂ ਇਹਨੂੰ ਬੋਇਲ ਕਰ ਲਿਆ, ਤਾਂ ਤੁਸੀਂ ਫਟਾਫਟ ਉੱਪਰ ਦੀ ਇੱਕ ਗਲਾਸ ਠੰਡਾ ਪਾਣੀ ਪਾ ਦੇਣਾ ਵਾ ਤਾਂ ਕਿ ਇਹਦਾ ਕੁਕਿੰਗ ਪ੍ਰੋਸੈਸ ਉੱਥੇ ਹੀ ਰੁਕ ਜਾਏ। ਫਿਰ ਇਹਨਾਂ ਨੂੰ ਆਪਾਂ ਠੰਡੇ ਹੋਣ ਦੇ ਬਾਅਦ ਸੁਕਾਉਣ ਦੇ ਲਈ ਕਮਰੇ ਦੇ ਅੰਦਰ ਹੀ ਪੱਖੇ ਦੇ ਥੱਲੇ ਇਸ ਇੱਕ ਕੱਪੜਾ ਵਿਛਾ ਕੇ ਉਹਦੇ ਉੱਪਰ ਇਹ ਪਾ ਦੇਣੇ ਆ ਤੇ ਇਹਨੂੰ ਧੁੱਪੇ ਨਹੀਂ ਸੁਕਾਉਣਾ ਗਾ, ਇਹਨਾਂ ਨੂੰ ਛਾਵੇਂ ਹੀ ਕਮਰੇ ਦੇ ਅੰਦਰ ਪੱਖੇ ਥੱਲੇ ਸੁਕਾ ਲੈਣਾ। ਗਰਮੀ ਦਾ ਮੌਸਮ ਆ, ਇੱਕ ਦਿਨ 'ਚ ਸੁੱਕ ਜਾਂਦੇ ਆ ਤੇ ਸੁੱਕਣ ਦੇ ਬਾਅਦ ਇਹ ਥੋੜੇ ਜਿਹੇ ਸ਼ਰਿੰਕ ਜਿਹੇ ਹੋ ਜਾਂਦੇ ਆ ਤੇ ਇਸ ਤਰ੍ਹਾਂ ਦੇ ਲੱਗਦੇ ਆ। ਪਰ ਤੁਸੀਂ ਦੇਖੋ, ਇਹ ਕਾਲੇ ਬਿਲਕੁਲ ਨਹੀਂ ਹੋਏ ਤੇ ਟਰਾਂਸਪੇਰੈਂਟ ਕਿੰਨੇ ਆ, ਬਿਲਕੁਲ ਚਿੱਟੇ ਚਿੱਟੇ ਪਏ ਆ। ਮੈਂ ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾਉਣੀ ਆ। ਬਹੁਤ ਹੀ ਵਧੀਆ ਇਹ ਜਿਹੜੇ ਆਲੂ ਸਾਡੇ ਆ ਉਹ ਬਣੇ ਆ। ਤੇ ਜਦੋਂ ਤੁਸੀਂ ਇਹਨਾਂ ਨੂੰ ਫਰਾਈ ਕਰਨਾ ਹੈ, ਤੇਲ ਤੁਹਾਡਾ ਮੀਡੀਅਮ ਹੌਟ ਹੋਣਾ ਚਾਹੀਦਾ। ਬਹੁਤ ਜ਼ਿਆਦਾ ਗਰਮ ਤੇਲ ਦੇ ਵਿੱਚ ਪਾਉਂਗੇ ਤਾਂ ਇਹ ਇੱਕਦਮ ਕਾਲੇ ਹੋ ਜਾਣਗੇ ਤੇ ਬਿਲਕੁਲ ਠੰਡੇ ਤੇਲ ਦੇ ਵਿੱਚ ਵੀ ਨਹੀਂ ਪਾਉਣੇਗੇ ਤੇ ਮੀਡੀਅਮ ਹੌਟ ਤੇਲ ਦੇ ਵਿੱਚ ਤੁਸੀਂ ਫਰਾਈ ਕਰ ਲੈਣਾ ਇਹਨਾਂ ਨੂੰ ਤੇ ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਟਿਸ਼ੂ ਪੇਪਰ ਤੇ ਰੱਖ ਦਿਓ, ਇਹਦਾ ਐਕਸੈਸ ਆਇਲ ਜਿਹੜਾ ਹੈ ਉਹ ਰਿਮੂਵ ਹੋ ਜਾਏਗਾ। ਜਿੰਨੇ ਤੁਸੀਂ ਖਾਣੇ ਹੋਣ ਓਨੇ ਤੁਸੀਂ ਬਣਾ ਲਓ, ਬਾਕੀ ਤੁਸੀਂ ਡੱਬੇ ਦੇ ਵਿੱਚ ਸਟੋਰ ਕਰਕੇ ਰੱਖ ਲਓ। ਜਦੋਂ ਵੀ ਕੋਈ ਫਰਮਾਇਸ਼ ਕਰੇ ਚਿਪਸ ਖਾਣ ਦੀ ਤਾਂ ਤੁਸੀਂ ਮਿੰਟਾਂ 'ਚ ਇਹਨਾਂ ਨੂੰ ਬਣਾ ਕੇ ਸਰਵ ਕਰ ਸਕਦੇ ਹੋ ਤੇ ਜਦੋਂ ਖਤਮ ਹੋ ਜਾਣ ਇਹ ਹੋਰ ਬਣਾ ਕੇ ਰੱਖ ਲਓ। ਬਹੁਤ ਹੀ ਆਸਾਨ ਹੈ ਇਹਨਾਂ ਨੂੰ ਬਣਾਉਣਾ ਤੇ ਜਦੋਂ ਤੁਸੀਂ ਇੱਕ ਵਾਰ ਘਰ ਦੇ ਵਿੱਚ ਇਹ ਬਣਾ ਲਏ ਨਾ, ਤੁਸੀਂ ਮਾਰਕੀਟ ਤੋਂ ਲਿਆਉਣਾ ਭੁੱਲ ਜਾਓਗੇ, ਕਿਉਂਕਿ ਮਾਰਕੀਟ ਵਾਲਿਆਂ ਨਾਲੋਂ ਵੀ ਇਹ ਕਈ ਗੁਣਾ ਜ਼ਿਆਦਾ ਟੇਸਟੀ ਬਣਦੇ ਆ। ਤੇ ਮੇਰੇ ਘਰੇ ਤਾਂ ਜਦੋਂ ਵੀ ਬਣਦੇ ਆ, ਨਾਲ ਦੀ ਨਾਲ ਹੀ ਸਾਰੇ ਜਿਹੜੇ ਆ ਇਹ ਖਤਮ ਹੋ ਜਾਂਦੇ ਆ। ਇਸ ਦੇ ਬਾਅਦ ਇਹਨਾਂ ਨੂੰ ਹੋਰ ਫਲੇਵਰ ਦੇਣ ਦੇ ਲਈ ਤੁਸੀਂ ਕੀ ਕਰਨਾ ਹੈ, ਸਰਵ ਕਰਨ ਤੋਂ ਪਹਿਲਾਂ ਇਹਦੇ ਉੱਪਰ ਹਲਕਾ ਜਿਹਾ ਕਾਲਾ ਨਮਕ ਪਾਇਆ ਮੈਂ, ਚਾਟ ਮਸਾਲਾ ਐਡ ਕੀਤਾ ਤੇ ਕਸ਼ਮੀਰੀ ਲਾਲ ਮਿਰਚ, ਜਾਂ ਤੁਸੀਂ ਤਿੱਖੀ ਵਾਲੀ ਵੀ ਪਾ ਸਕਦੇ ਹੋ ਜਾਂ ਦੋਨੇ ਵੀ ਪਾ ਸਕਦੇ ਹੋ। ਤੇ ਇਸ ਤੋਂ ਇਲਾਵਾ ਹੋਰ ਕੋਈ ਮਸਾਲਾ ਤੁਹਾਨੂੰ ਚੰਗਾ ਲੱਗਦਾ ਹੋਵੇ ਉਹ ਤੁਸੀਂ ਐਡ ਕਰ ਲਓ ਤੇ ਫਿਰ ਇਹਨੂੰ ਟੌਸ ਕਰ ਦਿਓ ਤੇ ਤੁਹਾਡੇ ਜਿਹੜੇ ਚਿਪਸ ਆ ਉਹ ਰੈਡੀ ਆ ਖਾਣ ਦੇ ਲਈ। ਇਹ ਤੁਸੀਂ ਇੱਕ ਵਾਰ ਬਣਾ ਕੇ ਘਰੇ ਖਾ ਕੇ ਦੇਖੋ, ਇੰਨੇ ਕੁ ਜ਼ਿਆਦਾ ਟੇਸਟੀ ਆ ਕਿ ਤੁਸੀਂ ਜਾਂ ਬੱਚੇ ਜਿਹੜੇ ਆ ਉਹ ਮਾਰਕੀਟ ਵਾਲੇ ਚਿਪਸ ਖਾਣੇ ਭੁੱਲ ਜਾਣਗੇ। ਤੇ ਵਧੀਆ ਵੀ ਆ, ਸਾਫ ਸੁਥਰੇ ਤਰੀਕੇ ਨਾਲ ਬਣਾਏ ਗਏ ਆ। ਸਾਨੂੰ ਸਾਰੀਆਂ ਚੀਜ਼ਾਂ ਦਾ ਪਤਾ ਹੈ ਕਿ ਅਸੀਂ ਕਿਸ ਟਾਈਪ ਦਾ ਆਲੂ ਯੂਜ਼ ਕੀਤਾ ਹੈ, ਕਿਸ ਟਾਈਪ ਦੇ ਅਸੀਂ ਇਸ ਨੂੰ ਆਇਲ ਤੇਲ ਦੇ ਵਿੱਚ ਜਿਹੜਾ ਹੈ ਉਹ ਫਰਾਈ ਕੀਤਾ ਵਾ। ਤੇ ਤੁਹਾਨੂੰ ਮੈਂ ਨੇੜੇ ਤੋਂ ਦਿਖਾਉਂਦੀ ਆ, ਬਹੁਤ ਹੀ ਜ਼ਿਆਦਾ ਕ੍ਰਿਸਪੀ, ਬਹੁਤ ਹੀ ਜ਼ਿਆਦਾ ਟੇਸਟੀ ਜਿਹੜੇ ਇਹ ਚਿਪਸ ਸਾਡੇ ਬਣ ਕੇ ਰੈਡੀ ਹੋਏ ਆ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਕਮੈਂਟ ਬਾਕਸ ਦੇ ਵਿੱਚ ਲਿਖਣਾ ਬਿਲਕੁਲ ਨਾ ਭੁੱਲਣਾ।